ਫਿਰ ਮੇਰੇ ਕੋਲ ਪੈਸੇ ਨਹੀਂ ਸੀ, ਉਹਨੇ ਕਿਹਾ ਵੇਚ ਲਾ, ਤੇ ਵੇਚਣ ਤੇ ਮੈਂ ਅੱਗੇ ਬੰਦੇ ਹੋਰ ਲੱਗ ਗਏ। ਕਹਿੰਦਾ, ਸਰ, ਐਕਚੁਅਲੀ ਮੁੰਡਾ ਜਹਾਜ਼ੇ ਚੜ੍ਹ ਗਿਆ। ਕਹਿੰਦਾ ਉਹਦੇ ਦੋ ਨਾਲ ਸੀਗੇ, ਦੋ ਨਾਲ ਦੇ, ਇੱਕ ਡੀ ਐਡਿਕਸ਼ਨ ਸੈਂਟਰ 'ਚ ਆ ਤੇ ਦੂਜੇ ਤੇ ਪਰਚਾ ਦਰਜ ਹੋ ਗਿਆ, ਦੂਜਾ ਜੇਲ੍ਹ ਆ। ਸਾਨੂੰ ਦਿੱਲੀ ਤੋਂ ਫੋਨ ਆਇਆ ਵੀ 46 ਮੁੰਡੇ punjab ਦੇ ਫੜੇ ਗਏ ਆ, ਜਿਨ੍ਹਾਂ ਕੋਲ ਟਰੈਵਲ ਏਜੰਟਾਂ ਦੇ ਜਾਅਲੀ ਵੀਜ਼ੇ ਆ, ਵੱਖਰੋ ਵੱਖਰੇ ਨੇ। ਮੇਰੀ ਮਾਂ ਨੇ ਬਾਲੀਆਂ ਵੇਚੀਆਂ, ਮੇਰੇ ਪਿਓ ਨੇ ਜ਼ਮੀਨ ਵੇਚੀ, ਉਦੋਂ ਥੋੜ੍ਹੀ ਜ਼ਮੀਨ ਵੇਚੀ, ਨਵੀਂ ਨਵੀਂ ਸ਼ੁਰੂ ਹੋਈ ਸੀ। ਤੇ ਕਹਿੰਦਾ ਇਹਦੇ ਨਾਲ ਮੈਂ ਆਤਮ ਹੱਤਿਆ ਕਰ ਲੈਣੀ ਆ। ਜਦੋਂ ਹਰਿਆਣਾ ਦਾਖਲ ਹੋਣ ਲੱਗੇ, ਉਹਨੂੰ ਕਹਿੰਦੇ ਵਾਸ਼ਰੂਮ ਜਾਣਾ, ਦਿਨ ਛਿਪ ਗਿਆ ਸੀਗਾ, ਉਹਨੂੰ ਬੰਨ੍ਹ ਦਿੱਤਾ ਤੇ ਟੈਕਸੀ ਲੈ ਗਏ। ਟ੍ਰੇਨ ਵੀ ਆ ਗਈ, ਲਾਈਟ ਬਹੁਤ ਦੂਰੋਂ ਮੈਨੂੰ ਦਿਸ ਪਈ। ਜਦੋਂ ਮੈਂ ਉੱਧਰੋਂ ਜਾਣ ਲੱਗਿਆ ਤੇ ਹੱਡਾ ਰੋੜੀ ਦੇ ਕੁੱਤੇ ਮੇਰੇ ਮਗਰ ਪੈ ਗਏ। ਡੈਡੀ ਡਿਪਰੈਸ਼ਨ ਚਲੇ ਗਏ, ਸਾਡੇ ਤੇ ਕਰਜ਼ਾ ਬਹੁਤ ਹੋ ਗਿਆ। ਉੱਪਰ ਜਾ ਕੇ ਉਹਨਾਂ ਨੇ ਮੈਨੂੰ ਕੁੱਟਿਆ ਤੇ ਮੇਰੇ ਅੱਖਾਂ 'ਚ ਪੱਟੀ ਬੰਨ੍ਹ ਦਿੱਤੀ ਤੇ ਉਹਨੂੰ ਪੜ੍ਹਾਉਣ ਲੱਗੇ ਵੀ ਤੂੰ ਏਦਾਂ ਬੋਲਣਾ। ਬਹੁਤ ਬੰਦੇ ਬਹੁਤ ਧਨ ਕਮਾਉਂਦੇ ਨੇ, ਲੇਕਿਨ ਜਦੋਂ ਬੰਦੇ ਨੂੰ, ਡਰਾਈਵਰ ਨੂੰ ਜਾਂ ਕਿਸੇ ਹੋਰ ਨੂੰ ਤਨਖਾਹ ਦੇਣੀ ਹੁੰਦੀ ਆ, ਉਹ ਬਿਲਕੁਲ ਪੱਲਾ ਖਿੱਚ ਜਾਂਦੇ ਬਈ। ਉਹ ਮੈਨੂੰ ਦੇਖ ਕੇ ਕਹਿੰਦਾ, ਸਰ, ਮਿਲਿਆ ਤਾਂ ਇੱਕ ਦੋ, ਦੂਜੇ ਦੋ ਪੀਣ ਵਾਲੇ ਆ। ਮੁੜ ਕੇ ਤੂੰ ਨਸ਼ਾ ਕੀਤਾ ਤੇ ਮੈਨੂੰ ਦੱਸਣਾ ਪਹਿਲਾਂ। ਫੋਨ ਨੰਬਰ ਦਿੱਤਾ ਤੇ ਮੈਂ ਉਹਦਾ ਫੋਨ ਨੰਬਰ ਫੀਡ ਕਰ ਲਿਆ। ਤੇ ਮੇਰੀ ਤਨਖਾਹ 6000 ਰੁਪਇਆ, ਲੇਕਿਨ ਉਹਨਾਂ ਦੇ ਰਾਤ ਦੇ ਡਿਨਰ ਦਾ ਜਿਹੜੀ ਕੀਮਤ ਆ, ਬਿੱਲ ਆ, ਉਹ 6700 ਰੁਪਇਆ। ਖੱਬੇ ਪਾਸੇ ਦੇ ਤਿੰਨੇ ਘਰ ਬੰਦ ਆ, ਸੱਜੇ ਪਾਸੇ ਵਾਲਾ ਇੱਕ ਬੰਦ ਆ, ਪਿਛਲਾ ਵੀ ਬੰਦ ਆ, ਮੂਹਰੇ ਬੀਹੀ ਆ। ਕਹਿੰਦਾ ਰਾਤ ਨੂੰ ਜਦੋਂ ਸੌਣ ਲੱਗਦੇ ਆ ਤੇ ਡਰ ਲੱਗਦਾ, ਨੀਂਦ ਨਹੀਂ ਆਉਂਦੀ। ਅਸੀਂ ਸਾਰਾ ਭੁਵਨੇਸ਼ਵਰ ਲੱਭ ਮਾਰਿਆ, ਸਾਨੂੰ ਇੱਕ ਵੀ, ਸਾਨੂੰ ਉਹ ielts ਸੈਂਟਰ ਦੀ ਕੋਈ ਚੀਜ਼ ਨਹੀਂ ਮਿਲੀ, ਨਾਟ ਵਨ। ਮੇਰਾ ਵਿਸ਼ਾ ਜਿਹੜਾ ਮੈਨੂੰ ਪ੍ਰਧਾਨ ਜੀ ਨੇ ਦਿੱਤਾ, ਸਰਬਜੀਤ ਸਿੰਘ ਹੋਣਾਂ ਨੇ, ਉਹ ਹੈਗਾ punjab ਤੇ ਪ੍ਰਵਾਸ। ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਤੇ ਕਿਉਂਕਿ ਅਸੀਂ ਇਸੇ ਵਰ੍ਹੇ ਹੀ ਇੱਕ ਕਿਤਾਬ ਕੰਪਾਈਲ ਕੀਤੀ, punjab ਤੇ ਪ੍ਰਵਾਸ, ਤੇ ਉਹਦੇ ਵਿੱਚੋਂ ਲੰਘਦਿਆਂ ਕਈ ਚੀਜ਼ਾਂ ਅਸੀਂ ਡਿਸਕਸ ਵੀ ਕੀਤੀਆਂ ਤੇ ਤੁਹਾਡੇ ਨਾਲ ਖੋਲ੍ਹਣ ਦਾ ਮੈਂ ਯਤਨ ਕਰਦਾ। ਜਦੋਂ ਮੈਂ ਡਾਇਸ ਤੇ ਬੈਠਾ ਸੀ ਤੇ ਸਾਹਮਣੇ ਮੈਂ ਉਹ ਤਸਵੀਰ ਦੇਖੀ ਫੁੱਲਾਂ ਵਾਲੀ, ਮੈਨੂੰ ਯਾਦ ਆਇਆ ਜਦੋਂ ਅਸੀਂ ਐਗਰੀਕਲਚਰ ਦੇ ਵਿਦਿਆਰਥੀ ਸੀ, ਡਾਕਟਰ ਨਿਰਮਲ ਜੌੜਾ DSW ਬੈਠੇ ਨੇ, ਡਾਕਟਰ ਸਰਬਜੀਤ ਸਿੰਘ PAU ਤੋਂ ਬੈਠੇ ਨੇ, ਤੇ ਸਾਨੂੰ ਲੈਂਡਸਕੇਪ ਪੜ੍ਹਾਇਆ ਜਾਂਦਾ ਸੀ। ਤੇ ਮੈਂ ਸੋਚਣਾ ਚਾਹੁੰਦਾ ਸੰਜੀਵਨ ਜੀ ਵੀ punjab ਦੇ ਲੈਂਡਸਕੇਪ ਨਾਲ ਕੀ ਹੋ ਗਿਆ, ਜਿਹੜੀ ਸਥਿਤੀ ਲਈ ਆਪਾਂ ਬੈਠੇ ਹਾਂ। ਸਾਡੇ ਹੈਲਥ ਦੇ ਇੰਨੇ ਇਸ਼ੂ ਆ, ਸਾਡੇ ਪ੍ਰਵਾਸ ਦੇ ਇੰਨੇ ਇਸ਼ੂ ਆ, ਵੀ punjab ਨਾਲ ਵਾਪਰਿਆ ਕੀ। ਮੈਂ ਜਸਟ 3 ਕੁ ਮਿੰਟ 'ਚ ਤਿੰਨ ਚਾਰ ਐਗਜ਼ਾਮਪਲਸ ਦੇ ਕੇ ਉਹਦੇ ਵਿੱਚ ਤੇ ਨਿਕਲਾਂਗੇ। ਸਭ ਤੋਂ ਗੱਲ ਮੈਂ ਪਹਿਲਾਂ 2004 ਦੀ ਕਰਦਾ। ਇੱਕ ਅਸੀਂ ਵਿਦਿਆਰਥੀ ਫੜਿਆ ਕਾਲਜ ਦਾ, ਬਹੁਤ ਛੋਟਾ ਜਿਹਾ ਸੀਗਾ, ਸੁਧਾਰ ਕਾਲਜ ਦਾ, ਤੇ ਉਹਨੂੰ ਉਹ ਸਮੈਕ ਪੀਂਦਾ ਸੀ ਤੇ ਉਹਦੇ ਕੋਲੋਂ ਉਹਦੀ ਸਕੇਲ ਵੀ ਮਿਲੀ ਜਿਹੜੀ ਵੇਚਣ ਵਾਲੀ ਸੀ। ਤੇ ਮੈਨੂੰ ਇਹ ਬੜੀ ਗੱਲ ਇੰਟਰਸਟਿੰਗ ਲੱਗੀ। ਮੈਂ ਤੁਹਾਨੂੰ ਉਹਦੀ ਤਸਵੀਰ ਦਿਖਾਉਣਾ, ਮੈਂ ਉਦੋਂ ਦੀ ਖਿੱਚੀ ਜਿਹੜੀ, ਮਤਲਬ ਉਹਨੇ ਨਾਲ ਲਈ। ਤੇ ਉਹਦੇ 'ਚ ਉਹ ਪੈਕਟ ਸੀਗਾ, ਉਹਦੇ ਕੋਲ ਛੋਟੀ ਜਿਹੀ ਸਕੇਲ ਸੀ, ਉਹ ਦੋ ਇੰਜੈਕਸ਼ਨ ਵੀ ਪਏ। ਤੇ ਮੈਂ ਉਹਨੂੰ ਬਹੁਤ ਧਿਆਨ ਨਾਲ ਗੱਲਬਾਤ ਕੀਤੀ ਉਹਦੇ ਨਾਲ ਕਾਫੀ ਸਮਾਂ ਲਾ ਕੇ ਵੀ ਹੋਇਆ ਕੀ। ਉਹਨੇ ਫਿਰ ਦੱਸਿਆ, ਸਰ, ਇੱਕ ਮੁੰਡਾ ਕਾਲਜ 'ਚ ਇਹ ਪੀਂਦਾ ਸੀਗਾ, ਫਿਰ ਉਹ ਅੱਗੇ ਲੱਗ ਗਿਆ, ਫਿਰ ਮੇਰੇ ਕੋਲ ਪੈਸੇ ਨਹੀਂ ਸੀ, ਉਹਨੇ ਕਿਹਾ ਵੇਚ ਲਾ, ਤੇ ਵੇਚਣ ਤੇ ਮੈਂ ਅੱਗੇ ਬੰਦੇ ਹੋਰ ਲੱਗ ਗਏ ਤੇ ਮੈਂ ਇੱਦਾਂ ਛੋਟੇ ਛੋਟੇ ਪੈਕਟ ਬਣਾ ਕੇ ਵੇਚਣ ਲੱਗ ਗਿਆ ਉਹਨੂੰ ਥੋੜ੍ਹਾ ਥੋੜ੍ਹਾ ਕਰਕੇ।
ਇਹ ਗੱਲ ਹੈਗੀ 2004 ਦੀ। 2006 'ਚ ਮੈਂ ਇੱਥੇ ਐਸਪੀ ਡਿਟੈਕਟਿਵ ਸੀ ਤੇ ਮੈਂ ਇੱਕ ਪਾਰਟੀ ਬੁਲਾਈ ਤੇ ਸਮਝੌਤਾ ਉਹਨਾਂ ਦਾ ਝਗੜਾ ਚੱਲਦਾ ਸੀ ਤੇ ਮੈਂ ਉਹਨਾਂ ਨੂੰ 11 ਵਜੇ ਦਾ ਟਾਈਮ ਦਿੱਤਾ। ਜਦੋਂ 11 ਵਜੇ ਦਾ ਟਾਈਮ ਦਿੱਤਾ ਤੇ ਪਾਰਟੀਆਂ ਦੋਨੋਂ ਆ ਗਈਆਂ, ਲੇਕਿਨ ਇੱਕ ਪਾਰਟੀ ਅੰਦਰ ਨਾ ਆਈ ਦਫ਼ਤਰ ਦੇ। ਮੈਂ ਆਪਣੇ ਰੀਡਰ ਨੂੰ ਭੇਜਿਆ। ਉਹ ਕਹਿੰਦੇ ਸਰ, ਉਹ ਕਹਿੰਦੇ ਵੀ ਅਸੀਂ ਸਰਪੰਚ ਸਾਹਿਬ ਦੇ ਨਾਲ ਆਉਣਾ ਤੇ ਸਰਪੰਚ ਸਾਹਿਬ ਬਾਹਰ ਗਏ ਹੋਏ ਆ, ਜਦੋਂ ਆਉਣਗੇ ਫੇਰ ਆਵਾਂਗੇ। ਉਹ ਕਰਦਿਆਂ ਕਰਾਉਂਦਿਆਂ ਮੈਂ ਆਪਣਾ ਚੌਕੀ ਇੰਚਾਰਜ ਵੀ ਬੁਲਾਇਆ ਸੀ ਤੇ ਉਹ 4 ਵਜੇ ਆਏ ਸਰਪੰਚ। ਤੇ ਮੈਂ ਉਹਨਾਂ ਨਾਲ ਮਿੱਠੀ ਜਿਹੀ ਨਾਰਾਜ਼ਗੀ ਜ਼ਾਹਰ ਕੀਤੀ ਵੀ ਸਰਪੰਚ ਸਾਹਿਬ, ਇੰਨੇ ਬੰਦਿਆਂ ਦਾ ਤੁਸੀਂ ਟਾਈਮ ਖਰਾਬ ਕਰ ਦਿੱਤਾ। ਉਹ ਉਦੋਂ ਤਾਂ ਕੁਝ ਨਹੀਂ ਬੋਲਿਆ। ਉਹ ਬਾਅਦ ਚ ਕਹਿੰਦਾ ਬਈ ਸਰ, ਮੈਂ ਇੱਕ ਗੱਲ ਕਰਨੀ ਤੁਹਾਡੇ ਨਾਲ। ਉਦੋਂ ਫਿਰ 5 ਕੁ ਵੱਜ ਗਏ, ਦਫ਼ਤਰੋਂ ਛੁੱਟੀ ਛਾਟੀ ਵੀ ਹੋ ਗਈ। ਕਹਿੰਦਾ ਸਰ, ਮੈਂ ਹਰਿਮੰਦਰ ਸਾਹਿਬ ਸੁੱਖ ਲਾਹੁਣ ਚਲਾ ਗਿਆ ਸੀ, ਮੱਥਾ ਟੇਕਣ ਚਲਾ ਗਿਆ ਸੀ। ਫਿਰ ਉਹਨੇ ਆਪੇ ਦੱਸਿਆ, ਕਹਿੰਦਾ ਸਰ, ਐਕਚੁਅਲੀ ਮੁੰਡਾ ਜਹਾਜ਼ੇ ਚੜ੍ਹ ਗਿਆ। ਕਹਿੰਦਾ ਉਹਦੇ ਦੋ ਨਾਲ ਸੀਗੇ, ਦੋ ਨਾਲ ਦੇ, ਇੱਕ ਡੀ ਐਡਿਕਸ਼ਨ ਸੈਂਟਰ 'ਚ ਆ ਤੇ ਦੂਜੇ ਤੇ ਪਰਚਾ ਦਰਜ ਹੋ ਗਿਆ, ਦੂਜਾ ਜੇਲ੍ਹ ਆ। ਮਤਲਬ ਇਹਨਾਂ ਦੋਨਾਂ ਗੱਲਾਂ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ punjab ਨਾਲ ਹੋਇਆ ਕੀ। ਦੋ ਉਦਾਹਰਨਾਂ ਹੋਰ। 2008 ਦੇ ਵਿੱਚ ਮੈਂ ਉਸੇ ਸੀਟ ਤੇ ਸੀ ਤੇ ਸਾਨੂੰ ਦਿੱਲੀ ਤੋਂ ਫੋਨ ਆਇਆ ਵੀ 46 ਮੁੰਡੇ punjab ਦੇ ਫੜੇ ਗਏ ਆ, ਜਿਹਨਾਂ ਕੋਲ ਟਰੈਵਲ ਏਜੰਟਾਂ ਦੇ ਜਾਅਲੀ ਵੀਜ਼ੇ ਆ, ਵੱਖਰੋ ਵੱਖਰੇ ਨੇ। ਤੇ ਉਹਨਾਂ ਨਾਲ ਉਹਨਾਂ ਨੇ ਕਿਹਾ ਵੀ ਅਸੀਂ ਦਿੱਲੀ ਪੁਲਿਸ ਦਾ ਕੇਸ ਹੈ ਵੀ ਭੇਜ ਰਹੇ ਹਾਂ, ਵੀ ਇਹਨਾਂ ਨੂੰ ਬੱਸ 'ਚ ਭੇਜ ਰਹੇ ਹਾਂ, ਅਗਲੀ ਤਫਤੀਸ਼ ਤੁਸੀਂ ਕਰਿਓ, ਅਸੀਂ ਦੋ ਚਾਰ ਚੀਜ਼ਾਂ ਜਿਹੜੀਆਂ ਕਰਨ ਵਾਲੀਆਂ ਨੋਟ, ਵੀ ਕਾਰਵਾਈ ਤੁਹਾਡੀ ਕਰਨੀ ਬਣਦੀ ਆ। ਸਾਡਾ ਇੱਥੇ ਕਾਨਫਰੰਸ ਹਾਲ ਅਸੀਂ ਸਾਰੇ ਬਹਾ ਲਏ ਜਿੱਦਾਂ ਤੁਸੀਂ ਬੈਠੇ ਹੋ। ਕਈਆਂ ਦੇ ਬਿਆਨ ਲਿਖ ਲਏ, ਕਈ ਮੋਗੇ ਦੇ ਸੀ, ਕਈ ਮੁਕਤਸਰ ਦੇ ਸੀ, ਕਈ ਸੰਗਰੂਰ ਦੇ, ਕੋਈ ਹੁਸ਼ਿਆਰਪੁਰ ਦਾ। ਅਸੀਂ ਉਹਨਾਂ ਨੂੰ ਸੂਚਿਤ ਕਰਤੇ ਵੀ ਇਹਨਾਂ ਦੇ ਮੁਕੱਦਮੇ ਤੁਸੀਂ ਦਰਜ ਕਰੋ। ਪਿੱਛੇ ਇੱਕ ਲੜਕਾ ਬੈਠਾ ਰਹਿ ਗਿਆ ਅਬੋਹਰ ਦਾ, ਤੇ ਅਸੀਂ ਉਹਨੂੰ ਪੁੱਛਿਆ ਵੀ ਤੂੰ ਜਾਂਦਾ ਕਿਉਂ ਨਹੀਂ? ਕਹਿੰਦਾ ਸਰ, ਮੈਂ ਜਾ ਸਕਦਾ ਨਹੀਂ, ਮੇਰੀ ਮਾਂ ਨੇ ਬਾਲੀਆਂ ਵੇਚੀਆਂ, ਮੇਰੇ ਪਿਓ ਨੇ ਜ਼ਮੀਨ ਵੇਚੀ, ਉਦੋਂ ਥੋੜ੍ਹੀ ਜ਼ਮੀਨ ਵੇਚੀ, ਨਵੀਂ ਨਵੀਂ ਸ਼ੁਰੂ ਹੋਈ ਸੀ, ਤੇ ਕਹਿੰਦਾ ਇਹਦੇ ਨਾਲੋਂ ਮੈਂ ਆਤਮ ਹੱਤਿਆ ਕਰ ਲੈਣੀ ਹੈ। ਸਾਨੂੰ ਥੋੜ੍ਹਾ ਸੀਰੀਅਸ ਲੱਗਿਆ, ਅਸੀਂ ਉਸ ਬੰਦੇ ਨੂੰ ਇੱਥੇ ਗੁਰਦੁਆਰਾ ਸਾਹਿਬ ਦੂਖ ਨਿਵਾਰਨ ਠਹਿਰਾਇਆ ਤੇ ਕੁਝ ਸੱਜਣਾ ਪਿਆਰਿਆਂ ਨੂੰ ਬੇਨਤੀ ਕਰਕੇ ਵਿਰਕ ਸਾਹਿਬ ਉਹਦੇ ਪੈਸੇ ਇਕੱਠੇ ਕੀਤੇ ਤੇ ਉਹਨੂੰ ਵਿਦੇਸ਼, ਉਹ ਦੁਬਈ ਭੇਜਿਆ ਤੇ ਫਿਰ ਉਹ ਅਗਲੀ ਪੌੜੀ ਚੜ੍ਹਿਆ ਹੋਣਾ। ਮੈਂ ਉਦਾਹਰਨ ਤੁਹਾਡੇ ਨਾਲ ਤਾਂ ਕਰ ਲਈ ਬਈ ਹੋਇਆ ਕੀ punjab ਨੂੰ। ਇਹਦੇ ਨਾਲ ਦੀ ਦੂਜੀ ਉਦਾਹਰਨ, ਆਪਾਂ ਤਿੰਨ ਚਾਰ ਉਦਾਹਰਨਾਂ ਕਰਕੇ ਅੱਗੇ ਚੱਲਾਂਗੇ, ਫਿਰ ਲੈਂਡਸਕੇਪ ਆਪਾਂ ਨੂੰ ਹੋਰ ਨਜ਼ਰ ਆ ਜਾਏਗਾ। ਮੈਂ ਇੱਕ ਜ਼ਿਲ੍ਹੇ 'ਚ ਪੋਸਟਡ ਸੀ ਤੇ ਇੱਕ ਬੰਦੇ ਨੇ ਉਹ ਪੀ ਲਈ ਦਵਾਈ ਜਿਹੜੀ ਜ਼ਹਿਰੀਲੀ ਸੀਗੀ, ਪੈਸਟੀਸਾਈਡ। ਤੇ ਸੋ ਮੈਂ ਡਾਕਟਰ ਨੂੰ ਪੁੱਛਿਆ, ਉਹ ਕਹਿੰਦਾ ਸਰ, ਆਊਟ ਆਫ ਡੇਂਜਰ ਆ, ਹੁਣ ਬਚ ਹੈਗਾ ਹੌਲੀ ਹੌਲੀ, ਲੱਗਦਾ ਬਈ ਬਾਹਰ ਆ ਗਿਆ ਉਸ ਡੇਂਜਰ ਜ਼ੋਨ ਚੋਂ। ਤੇ ਮੈਂ ਸੋਚਿਆ ਵੀ ਇਹਦੇ ਨਾਲ ਗੱਲ ਕਰਨੀ। ਉਹ ਕਹਿੰਦੇ ਸਰ, ਛੁੱਟੀ ਹੋਣ ਤੋਂ ਬਾਅਦ ਕਰ ਲਿਓ। ਮੈਂ ਕਿਹਾ ਬਹੁਤ ਵਧੀਆ। ਤੇ ਜਦੋਂ ਅਸੀਂ ਛੁੱਟੀ ਹੋਣ ਤੋਂ ਬਾਅਦ ਉਹਦੀ ਮੈਂ ਗੱਲ ਕਰਨ ਲੱਗਿਆ, ਮੈਂ ਉਹਨੂੰ ਕਿਹਾ ਆਪਣੀ ਪੂਰੀ ਕਹਾਣੀ ਸੁਣਾ। ਉਹ ਕਹਿੰਦਾ ਸਰ, ਇੱਕ ਵਾਰੀ ਮੈਂ ਵਿਦੇਸ਼ ਜਾਣ ਦੀ ਕੋਸ਼ਿਸ਼ ਕੀਤੀ ਤੇ ਮੁੰਬਈ ਏਅਰਪੋਰਟ ਤੋਂ ਵਾਪਸ ਆ ਗਿਆ। ਉਹ ਕਹਿੰਦੇ ਤੇਰਾ ਤੇ visa ਹੀ ਨਹੀਂ ਹੈ। ਦੂਜੀ ਵਾਰ ਉਹਨੇ ਫਿਰ ਕੋਸ਼ਿਸ਼ ਕੀਤੀ, ਆਪਣੇ ਨਾਨਕਿਆਂ ਤੋਂ ਪੈਸੇ ਪੂਸੇ ਲੈ ਕੇ ਉਹ ਸਿੰਗਾਪੁਰ ਤੋਂ ਵਾਪਸ ਆ ਗਿਆ।
ਤੀਜੀ ਵਾਰੀ ਉਹਨੇ ਲੈ ਕੇ ਬੈਂਕ ਤੋਂ ਪੈਸੇ ਤੇ ਟੈਕਸੀ ਪਾ ਲਈ। ਇੱਕ ਸ਼ਾਮ ਤਿੰਨ ਮੁੰਡੇ ਆਏ, ਉਹਨੂੰ ਕਹਿੰਦੇ ਵੀ ਟੈਕਸੀ ਕਰਨੀ ਹੈ, ਟੈਕਸੀ ਉਹਦੀ ਕਰ ਲਈ। ਜਦੋਂ ਹਰਿਆਣਾ ਦਾਖਲ ਹੋਣ ਲੱਗੇ, ਉਹਨੂੰ ਕਹਿੰਦੇ ਵਾਸ਼ਰੂਮ ਜਾਣਾ, ਦਿਨ ਛਿਪ ਗਿਆ ਸੀਗਾ, ਉਹਨੂੰ ਬੰਨ੍ਹ ਦਿੱਤਾ ਤੇ ਟੈਕਸੀ ਲੈ ਗਏ। ਬੰਦੇ ਤਾਂ ਫੜ ਲਏ। ਉਦੋਂ ਬਾਅਦ ਕਹਿੰਦਾ ਮੈਂ ਮਰਨ ਦੀ ਕੋਸ਼ਿਸ਼ ਕੀਤੀ। ਉਹਦਾ ਪਿੰਡ ਪੈਂਦਾ ਸੀਗਾ ਧੂਰੀ ਤੋਂ ਨਾਭਾ ਰੇਲਵੇ ਐਕਸੈਸ ਤੇ। ਉਹ ਕਹਿੰਦਾ, ਸਰ, ਮੈਂ ਕੋਸ਼ਿਸ਼ ਕੀਤੀ ਰੇਲ ਗੱਡੀ ਥੱਲੇ ਆਉਣ ਦੀ, 11, 11:30 ਰੇਲ ਟ੍ਰੇਨ ਲੰਘਦੀ ਹੈ। ਕਹਿੰਦਾ ਜਦੋਂ ਮੈਂ ਉੱਥੇ ਬੈਠ ਗਿਆ ਜਾ ਕੇ, ਸਿਆਲਾਂ ਦੇ ਦਿਨ, ਜਦੋਂ ਮੈਂ ਬੈਠਿਆ ਤੇ ਟ੍ਰੇਨ ਵੀ ਆ ਗਈ, ਲਾਈਟ ਬਹੁਤ ਦੂਰੋਂ ਮੈਨੂੰ ਦਿਸ ਪਈ। ਜਦੋਂ ਮੈਂ ਉੱਧਰ ਨੂੰ ਜਾਣ ਲੱਗਿਆ ਤੇ ਹੱਡਾ ਰੋੜੀ ਦੇ ਕੁੱਤੇ ਮੇਰੇ ਮਗਰ ਪੈ ਗਏ ਤੇ ਮੈਂ ਉਸ ਲਾਈਨ ਤੱਕ ਪਹੁੰਚ ਨਹੀਂ ਸਕਿਆ। ਤੇ ਦਵਾਈ ਪੀਣ ਵਾਲਾ ਉਹਦਾ ਅਗਲਾ ਅਟੈਂਪਟ ਸੀ ਦੂਜਾ। ਮੇਰੇ ਲੋਕੋ, ਮੈਂ ਬੇਨਤੀ ਕਰਨਾ ਚਾਹੁੰਦਾ, ਉਸ ਲੜਕੇ ਦੀ ਉਸ ਲਾਈਫ ਤੋਂ ਤੁਸੀਂ ਦੇਖੋ, ਅਸੀਂ ਆਪਣੀ ਜਵਾਨੀ ਨੂੰ ਕੀ ਦਿੱਤਾ ਵਾ। ਬਹੁਤ ਵੱਡਾ ਕੁਐਸਚਨ ਮਾਰਕ ਆ। ਸਿਸਟਮ ਆ, ਸਮਾਜ ਆ, ਸਾਰੇ ਅਸੀਂ ਰਿਸਪੌਂਸੀਬਲ ਆ। ਬਾਹਰ ਜਾਣ ਦਾ ਧਰਾਤਲ ਮਾਈਗ੍ਰੇਸ਼ਨ ਦਾ ਵੱਡੀ ਰੂਪ 'ਚ ਕਿੱਦਾਂ ਤਿਆਰ ਹੋ ਗਿਆ, ਇੱਦਾਂ ਕਾਲੇ ਬੱਦਲ ਉੱਠਦੇ ਰਹੇ। ਦੋ ਉਦਾਹਰਨਾਂ ਹੋਰ। ਮਾਲਟਾ ਬੋਟ ਟ੍ਰੈਜਡੀ ਆਪਾਂ ਸਾਰੇ ਜਾਣਦੇ ਹੀ ਹਾਂ। ਤੇ ਇੱਕ ਵਾਰੀ ਇੱਕ ਲੜਕਾ ਆਇਆ ਦਫ਼ਤਰ, ਉਹ ਕਹਿੰਦਾ, ਸਰ, ਮੇਰੇ ਪੈਸੇ ਲੁੱਟੇ ਗਏ। ਪੰਚਾਇਤ ਉਹਦੇ ਨਾਲ ਆਈ, ਫਿਰ ਉਹ ਹੌਲੀ ਹੌਲੀ ਇਕੱਲਾ ਆਉਣ ਲੱਗ ਗਿਆ ਜਦੋਂ ਤਰੀਕਾਂ ਪੈਣ ਲੱਗ ਗਈਆਂ। ਤੇ ਮੈਂ ਉਹਦੀ ਫਿਰ ਭੱਠਲ ਸਾਹਿਬ ਕਹਾਣੀ ਸੁਣਨ ਲੱਗਿਆ, ਜਿੱਦਾਂ ਮੈਂ ਸੋਚਿਆ ਵੀ ਹਰ ਬੰਦੇ ਨਾਲ ਮੈਂ ਗੱਲਬਾਤ ਕਰਦਾ ਰਹਿਣਾ। ਉਹਦੇ ਕੋਲ, ਉਹਦੇ ਜਗਰਾਉਂ ਕੋਲ ਪਿੰਡ ਕੁਮਾਰਪੁਰਾ। ਮੈਨੂੰ ਕਹਿੰਦਾ, ਸਰ ਬਈ ਡੈਡੀ ਡਿਪਰੈਸ਼ਨ ਚਲੇ ਗਏ, ਸਾਡੇ ਤੇ ਕਰਜ਼ਾ ਬਹੁਤ ਹੋ ਗਿਆ। ਮੈਂ ਉਹਨੂੰ ਕਿਹਾ, ਤੇਰੇ ਨਾਲ ਹੋਇਆ ਕੀ? ਉਹਨੇ ਕਿਸ ਤੋਂ ਕਹਾਇਆ ਬਈ ਇਹਦਾ ਮਸਲਾ ਹੱਲ ਕਰ ਦਿਓ। ਜਦੋਂ ਮੈਂ ਪੁੱਛਿਆ ਹੋਇਆ ਕੀ, ਉਹ ਕਹਿੰਦਾ, ਸਰ, ਮੈਂ ਟਰੈਵਲ ਏਜੰਟ ਰਾਹੀਂ ਗਿਆ ਸੀ ਤੇ ਟਰੈਵਲ ਏਜੰਟ ਨਾਲ 24 ਲੱਖ ਦੀ ਗੱਲ ਹੋ ਗਈ। ਇਹ ਗੱਲ ਵਰ੍ਹੇ 2011 ਦੀ ਆ। ਉਹ ਕਹਿੰਦਾ ਗੱਲ ਹੋ ਗਈ 24 ਲੱਖ ਦੀ ਕੈਨੇਡਾ ਜਾਣ ਦੀ, 12 ਲੱਖ ਪਹਿਲਾਂ ਕੀਤਾ ਜਾਣ ਦਾ, 12 ਉਸ ਧਰਤੀ ਤੇ ਉੱਤਰ ਕੇ। ਕਹਿੰਦਾ ਅਸੀਂ 12 ਲੱਖ ਦੇ ਦਿੱਤਾ। ਜਦੋਂ ਮੈਨੂੰ ਸਿੰਗਾਪੁਰ ਜਿਹੜਾ ਟਰੈਵਲ ਏਜੰਟ ਸੀ, ਉਹ ਕਹਿੰਦਾ ਤੈਨੂੰ ਸਿੰਗਾਪੁਰ ਇਸ ਤਰ੍ਹਾਂ ਦਾ ਬੰਦਾ ਮਿਲੇਗਾ, ਉਹ ਤੈਨੂੰ ਆਪੇ ਲੈ ਜਾਏਗਾ। ਉਹ ਕਹਿੰਦਾ ਮੈਨੂੰ ਇੱਕ ਮਲਟੀ ਸਟੋਰੀ ਬਿਲਡਿੰਗ 'ਚ ਉੱਪਰ ਲੈ ਗਿਆ। ਉੱਪਰ ਜਾ ਕੇ ਉਹਨਾਂ ਨੇ ਮੈਨੂੰ ਕੁੱਟਿਆ ਤੇ ਮੇਰੇ ਅੱਖਾਂ 'ਚ ਪੱਟੀ ਬੰਨ੍ਹ ਦਿੱਤੀ ਤੇ ਉਹਨੂੰ ਪੜ੍ਹਾਉਣ ਲੱਗੇ ਵੀ ਤੂੰ ਇੱਦਾਂ ਬੋਲਣਾ। ਉਹ ਕਹਿੰਦਾ ਵੀ ਕਹਿਣਾ ਤੂੰ ਇਹ ਵੀ ਡੈਡੀ ਮੈਂ ਚੜ੍ਹਨ ਲੱਗਿਆ ਤੇ ਬਈ ਸਿੰਗਾਪੁਰ ਤੋਂ ਚੜ੍ਹਨ ਲੱਗਿਆ ਮੈਂ, 12 ਕੁ ਘੰਟੇ ਮੈਨੂੰ ਲੱਗੇ, ਮੈਂ ਉਤਰ ਜੂੰ, ਉੱਥੇ ਉਤਰ ਕੇ ਫਿਰ ਗੱਲ ਕਰੂੰ। ਫਿਰ ਉਹਨੂੰ 12 ਘੰਟੇ ਬਹਾਇਆ ਤੇ ਫਿਰ ਉਹ ਤੋਂ ਗੱਲ ਕਰਾਈ। ਤੇ ਉਹ ਕਹਿੰਦਾ ਗੱਲ ਕਰਨ ਦਾ ਮੇਰਾ ਰੋਣ ਨਿਕਲ ਗਿਆ, ਬਾਪ ਨੂੰ ਪਤਾ ਲੱਗਿਆ ਜਾਂ ਨਹੀਂ, ਪਰ ਉਹਨਾਂ ਨੇ ਮੈਨੂੰ ਫਿਰ ਕੁੱਟਿਆ। ਤੇ ਮੈਂ ਉਹਨੂੰ ਕਿਹਾ, ਪੂਰੀ ਗੱਲ ਦੱਸ। ਉਹ ਕਹਿੰਦਾ, ਸਰ ਜੀ, ਵੀ ਕੀ ਕਿਹਾ, ਬਿਲਕੁਲ ਹੂਬਹੂ ਰੀਪਰੋਡਿਊਸ ਕਰ, ਜਿੱਦਾਂ ਥੀਏਟਰ ਵਾਲੇ ਕਹਿੰਦੇ। ਜਦੋਂ ਅਸੀਂ ਉਹਨੂੰ ਕਿਹਾ ਪੂਰੀ ਗੱਲ ਦੱਸ, ਤੇ ਉਹ ਕਹਿੰਦਾ, ਸਰ, ਪਹਿਲਾਂ ਮੇਰੀਆਂ ਅੱਖਾਂ ਤੇ ਪੱਟੀ ਬੰਨ੍ਹੋ, ਫਿਰ ਮੈਂ ਇੱਦਾਂ ਬੋਲ ਪਾਵਾਂਗਾ।
ਮੈਂ ਬੇਨਤੀ ਕਰਦਾ, ਤੁਸੀਂ ਦੇਖੋ ਕਿੱਡੇ ਮੈਂਟਲ ਟਰੋਮਾ 'ਚੋਂ ਬੰਦਾ ਲੰਘਦਾ। ਉਹ ਤੇ ਮੇਰੇ ਦਫ਼ਤਰ ਬੈਠਾ ਸੀਗਾ, ਜਦੋਂ ਬੰਦਾ ਉਹ ਸਿੰਗਾਪੁਰ ਫਲੈਟ 'ਚ ਹੋਏਗਾ ਤੇ ਉਹਦੇ ਨਾਲ ਕੀ ਵਾਪਰਿਆ ਹੋਏਗਾ, ਆਪਾਂ ਸਾਰੇ ਅੰਦਾਜ਼ਾ ਲਾ ਸਕਦੇ ਹਾਂ। ਇਹ ਤਿੰਨ ਚਾਰ ਗੱਲਾਂ ਮੈਂ ਤੁਹਾਡੇ ਨਾਲ ਤਾਂ ਕੀਤੀਆਂ ਬਈ ਸਾਡੇ ਧਰਾਤਲ ਕਿੱਦਾਂ ਹੋਇਆ। ਮੈਂ ਤੁਹਾਨੂੰ ਲਿਆਉਣਾ ਚਾਹੁੰਦਾ ਸਾਡੇ ਪੁੱਲ ਫੈਕਟਰਸ ਕਿਹੜੇ ਬਣੇ, ਪੁਸ਼ ਫੈਕਟਰਸ ਜਿਨ੍ਹਾਂ ਨੇ ਸਾਨੂੰ ਬਾਹਰ ਜਾਣ ਲਈ ਮਜਬੂਰ ਕੀਤਾ। ਡਾਕਟਰ ਗਿਆਨ ਸਿੰਘ ਬੈਠੇ ਆ, ਬੜੀ ਲੰਬੀ ਸਟੱਡੀ ਹੈ ਇਹਨਾਂ ਦੀ, ਲੰਬਾ ਸਮਾਂ ਇਸ ਫੀਲਡ 'ਚ ਕੰਮ ਕਰਦੇ ਰਹੇ ਆ। ਮੇਰੇ ਕੋਲੇ ਕੇਸ ਸਟੱਡੀਜ਼ ਆ, ਗੱਲਾਂ ਨੇ, ਲੇਕਿਨ ਇਹਨਾਂ ਨੇ ਬਕਾਇਦਾ ਡਾਟਾ ਲਿਆ, ਉਹਨੂੰ ਐਨਾਲਿਸਿਸ ਕੀਤਾ, ਸਟੈਟਿਸਟੀਕਲ ਫਾਰਮ 'ਚ ਪਾਇਆ। ਬਹੁਤ ਅੱਛੀ ਇਹਨਾਂ ਦੀ ਕੇਸ ਸਟੱਡੀ। ਜਿਹੜੀਆਂ ਗੱਲਾਂ ਮੇਰੇ ਸਾਹਮਣੇ ਲੰਘੀਆਂ, ਮੈਂ ਉਹ ਤੁਹਾਡੇ ਨਾਲ ਗੱਲ ਕਰਦਾ। ਇੱਕ ਤਾਂ ਵੀ ਅਨਐਮਪਲੋਇਮੈਂਟ, ਬੇਰੁਜ਼ਗਾਰੀ ਬਹੁਤ ਵੱਡਾ ਫੈਕਟਰ ਆ। ਮੈਂ 1977 'ਚ ਮੈਟ੍ਰਿਕ ਕੀਤੀ, 1985 'ਚ ਪਾਸ ਆਊਟ ਹੋਇਆ ਐਗਰੀਕਲਚਰ ਯੂਨੀਵਰਸਿਟੀ 'ਚੋਂ, ਤੇ ਪ੍ਰਭੂ ਦੀ ਕਿਰਪਾ ਨਾਲ ਮੈਂ ਇੱਕ ਐਵਰੇਜ ਸਟੂਡੈਂਟ ਹਾਂ ਵੀ ਪ੍ਰਭੂ ਦੀ ਕਿਰਪਾ, ਉਹਨਾਂ ਦੇ ਆਸ਼ੀਰਵਾਦ ਨਾਲ। ਪਰ ਮੈਨੂੰ ਦੋ ਤਿੰਨ ਨੌਕਰੀਆਂ ਉਦੋਂ ਹੀ ਆਈਆਂ ਸਾਹਮਣੇ ਮੇਰੇ। ਫਿਰ ਮੈਂ ਯੂਨੀਵਰਸਿਟੀ 'ਚ ਹੋ ਗਿਆ, ਫਿਰ ਮੈਂ ਪੁਲਿਸ 'ਚ ਹੋ ਗਿਆ। ਪਰ ਹੁਣ ਵਾਲਾ ਸਿਸਟਮ ਉਹ ਨਹੀਂ ਹੈ ਬਈ, ਬਹੁਤ ਫਰਕ ਪੈ ਗਿਆ ਸਕਰੀਨ ਤੇ। ਨੌਕਰੀਆਂ ਵੀ ਘਟੀਆਂ, ਉਹਨਾਂ ਦੀ ਹੋਂਦ ਵੀ ਘਟੀ, ਉਹ ਮਨਫੀ ਵੀ ਹੋ ਗਈਆਂ। ਹੁਣੇ ਅਸੀਂ ਚਾਹ ਪੀਂਦੇ ਡਾਕਟਰ ਢੀਂਗਰਾ ਤੇ ਡਾਕਟਰ ਗਿਆਨ ਸਿੰਘ ਹੁਣਾਂ ਨਾਲ ਗੱਲਾਂ ਕਰਦੇ ਸੀਗੇ, ਸਕਰੀਨ ਤੋਂ ਸਰਕਾਰੀ ਨੌਕਰੀਆਂ ਤੇਜ਼ੀ ਨਾਲ ਅਲੋਪ ਹੋਈਆਂ। ਮਤਲਬ ਜੇ ਬਜਟ ਘਟਿਆ, ਪੈਸੇ ਘਟੇ, ਤਾਂ ਉਹਨਾਂ ਦਾ ਸਿੱਧਾ ਕੱਟ ਇੰਪਲਾਇਮੈਂਟ ਤੇ ਹੈਲਥ ਤੇ ਲੱਗਿਆ। ਡਾਕਟਰ ਬਲਵਿੰਦਰ ਹੁਣੀ ਬੋਲ ਗਏ, ਜਿਹੜਾ ਪਹਿਲਾਂ ਜਦੋਂ ਸਰਦਾਰ ਪ੍ਰਤਾਪ ਸਿੰਘ ਕੈਰੋਂ ਸੀਗੇ ਉਦੋਂ 20% ਤੋਂ ਉੱਪਰ ਸੀ, ਲੇਕਿਨ ਹੁਣ ਘਟ ਕੇ 5-6% ਰਹਿ ਗਿਆ। ਇਹ ਵੀ ਇੱਕ ਕੁਐਸਚਨ ਮਾਰਕ ਆ। ਅਸੀਂ ਗੱਲ ਕਰਦੇ ਹਾਂ, ਕਾਲਜਾਂ ਦਾ ਬਹੁਤ ਵੱਡਾ ਆਦਾਨ ਪ੍ਰਦਾਨ ਰਿਹਾ। ਅਸੀਂ ਐਗਰੀਕਲਚਰ ਯੂਨੀਵਰਸਿਟੀ ਤੋਂ ਪੜ੍ਹੇ। ਮੈਂ ਹੁਣ ਵੀ ਦੇਖਦਾ ਮਾਪਿਆਂ ਵਰਗਾ ਸਹਾਰਾ ਸਾਨੂੰ ਉੱਥੋਂ ਮਿਲਦਾ। ਜਿੱਦਾਂ ਅਸੀਂ ਕਹਿੰਦੇ ਹਾਂ ਕਿਸੇ ਬੰਦਿਆਂ ਦਾ ਔਰਾ ਬਹੁਤ ਅੱਛਾ ਹੁੰਦਾ, ਵਿਰਕ ਸਾਹਿਬ ਬੈਠੇ ਆ, ਵੱਡੇ ਭਾਜੀ ਮੰਗਟ ਸਾਹਿਬ ਬੈਠੇ ਆ। ਮਤਲਬ ਮੈਂ ਦੇਖਿਆ ਇੱਦਾਂ ਕਾਲਜਾਂ ਦੀਆਂ ਇਮਾਰਤਾਂ ਦਾ ਵੀ ਔਰਾ ਹੁੰਦਾ ਵੇ। ਮੈਨੂੰ ਜਿਹੜੀਆਂ ਚੀਜ਼ਾਂ ਬਹੁਤ ਚੰਗੀਆਂ ਲੱਗਦੀਆਂ, punjab ਐਗਰੀਕਲਚਰ ਯੂਨੀਵਰਸਿਟੀ, ਕਈ ਦਫਾ ਮੈਂ ਉੱਪਰ ਜਾ ਕੇ ਕੰਟੀਨ 'ਚ ਚਾਹ ਪੀ ਆਉਣਾ, ਜਦੋਂ ਮੈਂ 30-35 ਵਰ੍ਹੇ ਪਹਿਲਾਂ ਪੀਤੀ ਸੀ। ਕਈ ਦਫਾ ਮੈਂ ਥੋੜ੍ਹੀ ਸੈਰ ਕਰ ਆਉਣਾ ਤੇ ਮੇਰਾ ਮਨ ਤਰੋ ਤਾਜ਼ਾ ਹੋ ਜਾਂਦਾ। ਇੱਥੋਂ ਸਾਨੂੰ ਇਨਫਾਰਮਲ ਐਜੂਕੇਸ਼ਨ ਵੀ ਮਿਲੀ। ਜਿੱਦਾਂ ਜਦੋਂ ਅਸੀਂ ਆਏ ਸੀਗੇ ਤੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਸੀ, ਉਹਨਾਂ ਨੇ ਸਾਨੂੰ ਰੂਬਰੂ ਕਰਾਇਆ ਕੁਲਵੰਤ ਸਿੰਘ ਵਿਰਕ ਹੋਣਾਂ ਨਾਲ, ਰਾਮ ਸਰੂਪ ਫਣਕੀ ਹੋਣਾਂ ਨਾਲ। ਗੁਰਕਿਰਪਾਲ ਜੀ, ਉਦੋਂ ਕਹਾਣੀ ਰੂਪਾਂਤਰ ਹੋਈ ਜਲੰਧਰ ਦੂਰਦਰਸ਼ਨ ਤੋਂ ਖੱਬਲ ਸਾਹਿਬ ਕੁਲਵੰਤ ਸਿੰਘ ਵਿਰਕ ਹੋਣਾਂ ਦੀ, ਫਿਰ ਰਾਮ ਸਰੂਪ ਫਣਕੀ ਹੋਣਾਂ ਦਾ ਰੂਬਰੂ ਹੋਇਆ। ਮਤਲਬ ਮੈਂ ਇਹ ਗੱਲਾਂ ਤਾਂ ਤੁਹਾਡੇ ਨਾਲ ਕਰਦਾ, ਹੁਣ ਵਾਲੀ ਪੀੜ੍ਹੀ ਤੋਂ ਅਸੀਂ ਇਕੱਲਾ ਰੁਜ਼ਗਾਰ ਨਹੀਂ ਖੋਹਿਆ, ਜ਼ਿੰਦਗੀ ਦੇ ਇਨਫਾਰਮਲ ਤਰੀਕੇ ਜਿਹੜੇ ਹੁੰਦੇ ਆ, ਗੈਰ ਰਸਮੀ ਤਰੀਕੇ, ਉਹ ਵੀ ਸਾਤੋਂ ਖੋਹੇ ਗਏ। 1980 'ਚ ਨਾਰਥ ਜ਼ੋਨ ਹਾਕੀ ਚੈਂਪੀਅਨਸ਼ਿਪ ਹੋਈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਜਿੱਤੀ।
ਲੇਕਿਨ ਸਾਡਾ ਇੰਟਰਸਟ ਪੱਕਾ ਹੋਇਆ ਖੇਡਾਂ 'ਚ। ਉਦੋਂ ਇੱਕ ਸਾਲ ਛੱਡ ਕੇ ਹੈਂਡਬਾਲ ਦੀ ਚੈਂਪੀਅਨਸ਼ਿਪ ਹੋਈ ਆਲ ਇੰਡੀਆ, ਉਹ PAU ਨੇ ਜਿੱਤੀ। ਮਤਲਬ ਮੈਂ ਤੁਹਾਨੂੰ ਬੇਨਤੀ ਕਰਦਾ, ਸਾਨੂੰ ਟੀਚਰ ਚੰਗੇ ਮਿਲੇ ਬਹੁਤ, ਸਾਨੂੰ ਖੇਡਾਂ ਦਾ ਮਾਹੌਲ ਮਿਲਿਆ, ਸਾਨੂੰ ਧਾਰਮਿਕ ਮਿਲਿਆ, ਸਾਨੂੰ ਸਾਹਿਤਕ ਮਾਹੌਲ ਮਿਲਿਆ। ਮਤਲਬ ਲਾਇਬ੍ਰੇਰੀ ਸਾਡੀ ਬਹੁਤ ਅੱਛੀ ਸੀਗੀ। ਮੈਨੂੰ ਤਿੰਨ ਚਾਰ ਚੀਜ਼ਾਂ ਚੰਗੀਆਂ ਲੱਗਦੀਆਂ ਜਿਹੜੀਆਂ punjab ਦੇ ਪ੍ਰੋਫਾਈਲ ਤੇ ਹੈਗੀਆਂ। ਪ੍ਰਧਾਨ ਸਾਹਿਬ, ਖਾਲਸਾ ਕਾਲਜ ਅੰਮ੍ਰਿਤਸਰ, DAV college Jalandhar, ਮੈਂ ਹੁਸ਼ਿਆਰਪੁਰ ਪੋਸਟਡ ਰਿਹਾ, government college Hoshiarpur, Modi college Patiala, state college Patiala, Punjabi university ਵੀ ਆਪਾਂ ਇੱਧਰ ਲੈ ਸਕਦੇ ਹਾਂ। ਮੈਂ ਗੱਲਾਂ ਤੁਹਾਡੇ ਨਾਲ ਤਾਂ ਕਰਦਾ ਹਾਂ, ਜਿੰਨੇ ਬੱਚਿਆਂ ਨਾਲ ਮੈਂ ਗੱਲ ਕੀਤੀ ਜਿਹੜੇ ਕ੍ਰਾਈਮ 'ਚ ਫਸ ਗਏ, ਉਹਨਾਂ ਨੂੰ ਇਹੋ ਜਿਹੀਆਂ ਵਿੱਦਿਅਕ ਸੰਸਥਾਵਾਂ ਪ੍ਰਾਈਵੇਟ ਮਿਲੀਆਂ ਜਿੱਦਾਂ ਉਹ ਕਾਰਪੋਰੇਟ ਆਫਿਸ ਹੁੰਦੇ ਨੇ। ਮਤਲਬ ਤੁਸੀਂ ਉੱਥੇ ਕਿਤੇ ਜਾਂਦੇ, ਗੌਰਮੈਂਟ ਕਾਲਜ ਲੁਧਿਆਣਾ ਵੀ ਉਹਦੇ ਚੋਂ ਇੱਕ ਹੈ। ਮਤਲਬ ਇਹ ਵੀ ਇੱਕ ਰੀਜ਼ਨ ਹੋਇਆ ਵੀ punjab ਦੀ ਜਵਾਨੀ ਮਾਈਨਸ ਕਿਉਂ ਹੋਈ ਬਈ। ਦੂਜੇ ਪਾਸੇ ਗੱਲ ਹੁੰਦੀ ਆ ਅਰਧ ਸਰਕਾਰੀ ਨੌਕਰੀਆਂ ਦੀ। ਕੋਆਪਰੇਟਿਵ ਸੁਸਾਇਟੀਜ਼ ਬਹੁਤ ਅੱਛਾ ਅਦਾਰਾ। ਮੈਂ ਜਦੋਂ DIG admin posted ਰਿਹਾ ਤਾਂ ਮੇਰੇ ਸਰਕਾਰ ਦੇ ਮਹਿਕਮਿਆਂ ਨਾਲ ਬਹੁਤ ਵਾਹ ਪੈਂਦਾ ਰਿਹਾ। ਮੈਂ ਦੇਖਿਆ ਇੱਕ ਅੱਛਾ ਇੰਨਾ ਵਧੀਆ ਅਦਾਰਾ ਜਿੱਥੋਂ ਬਹੁਤ ਕੁਝ ਮਤਲਬ ਬਰੀਥਿੰਗ ਸਪੇਸ ਜਿਹਨੂੰ ਆਪਾਂ ਕਹਿੰਦੇ ਹਾਂ ਕਿਸਾਨਾਂ ਲਈ ਤੇ ਫਾਰਮਰਸ ਲਈ ਜਾਂ ਪੇਂਡੂ ਖੇਤਰ ਲਈ ਲਈ ਜਾ ਸਕਦੀ ਸੀ, ਲੇਕਿਨ ਨਾ ਸਾਤੋਂ ਧਿਆਨ ਦੇ ਹੋਇਆ, ਨਾ ਅਸੀਂ ਨੌਕਰੀਆਂ ਰੱਖ ਪਾਏ। ਥੋੜ੍ਹਾ ਜਿਹਾ ਹੁਣ ਮੈਂ ਦੇਖਿਆ ਕਮਿਸ਼ਨ ਨੇ ਜਿਹੜੇ ਐਗਰੀਕਲਚਰ ਇੰਸਪੈਕਟਰ, ਇਹਨਾਂ ਦੇ ਇੰਸਪੈਕਟਰ ਆ ਕੋਆਪਰੇਟਿਵ ਆਡਿਟ ਦੇ ਤੇ ਜਨਰਲ, ਉਹਨਾਂ ਦੀ ਰਿਕਰੂਟਮੈਂਟ ਕਰ ਲੈਂਦਾ ਤੇ ਥੋੜ੍ਹੇ ਜਿਹੇ ਬੱਚੇ ਐਡਜਸਟ ਹੋ ਜਾਂਦੇ ਆ। ਸੋ ਨੌਕਰੀਆਂ ਘਟੀਆਂ। ਦੂਜੀ ਗੱਲ ਜਿਹੜੀ ਸਾਡੇ ਸਾਹਮਣੇ ਆਈ, ਜਿਹੜਾ ਸਾਡਾ ਦੂਜਾ ਵਪਾਰ ਸੀ ਪ੍ਰਾਈਵੇਟ ਨੌਕਰੀਆਂ, ਉਹਦੀ ਹੋਂਦ ਬਹੁਤ ਫਿੱਕੀ ਪਈ ਹੋਈ। ਮੈਂ ਦੇਖਿਆ ਬਹੁਤ ਬੰਦੇ ਬਹੁਤ ਧਨ ਕਮਾਉਂਦੇ ਨੇ, ਲੇਕਿਨ ਜਦੋਂ ਬੰਦੇ ਨੂੰ, ਡਰਾਈਵਰ ਨੂੰ ਜਾਂ ਕਿਸੇ ਹੋਰ ਨੂੰ ਤਨਖਾਹ ਦੇਣੀ ਹੁੰਦੀ ਹੈ, ਉਹ ਬਿਲਕੁਲ ਪੱਲਾ ਖੁੱਚ ਜਾਂਦੇ ਬਈ। ਇਹ ਵੀ ਇੱਕ ਕਾਰਨ ਆ ਨਸ਼ਿਆਂ ਦਾ। ਤੁਸੀਂ ਸੋਚੋਗੇ ਸਰ ਇਹਦਾ ਕੀ ਸੰਬੰਧ ਆ, ਸੌਰੀ, ਪ੍ਰਵਾਸ ਜਾਣ, ਬਾਹਰ ਜਾਣ ਦਾ, ਡਰੱਗਸ ਦਾ ਵੀ ਕਾਰਨ ਬਣਦਾ। ਮੈਂ ਇੱਕ ਉਦਾਹਰਨ ਤੁਹਾਨੂੰ ਦੱਸਦਾ। ਫਰੀਦਕੋਟ ਤਿੰਨ ਲੜਕੇ ਫੜੇ ਗਏ ਆ ਨਸ਼ਿਆਂ ਦੇ ਵਿੱਚ ਹੀ, ਮੋਪੜ ਤੇ ਜਾਂਦੇ ਵਿੱਚ, ਸਕੂਟਰ ਤੇ ਜਾਂਦੇ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ, ਮੈਂ ਹਰ ਉਸ ਬੰਦੇ ਨੂੰ ਮਿਲਿਆ ਜਿਹਤੋਂ ਨਸ਼ਾ ਫੜਿਆ ਗਿਆ ਜਾਂ ਜਿਹੜਾ ਜੇਲ੍ਹ ਜਾ ਰਿਹਾ। ਜਿੱਡੀ ਦੂਰ ਜਾਚਕ ਸਾਹਿਬ ਬੈਠੇ ਆ, ਏਡੀ ਦੂਰ ਬੈਠ ਕੇ ਮੈਂ ਉਹਦੇ ਨਾਲ ਗੱਲਬਾਤ ਕੀਤੀ। ਤੇ ਮੈਂ ਇਹ ਵੀ ਆਪਣੇ ਮੁਲਾਜ਼ਮਾਂ ਨੂੰ ਕਹਿੰਦਾ ਰਿਹਾ ਵੀ ਜੇ ਕਿਸੇ ਤੇ ਪਰਚਾ ਦੇਣਾ ਖਾਸ ਤੌਰ ਤੇ ਡਰੱਗਸ ਦਾ, ਤੇ ਪਹਿਲਾਂ ਬੰਦੇ ਮੈਨੂੰ ਮਿਲਾਉਣੇ ਆ, ਆਹਮਣੇ ਸਾਹਮਣੇ ਕਰਨੇ ਆ, ਫੇਰ ਪਰਚਾ ਦਿਓ। ਉਹ ਕਹਿੰਦਾ ਸਰ ਬੰਦੇ ਮਿਲਾਉਣੇ ਆ। ਮੈਂ ਕਿਹਾ ਮੈਂ ਆਉਣਾ। ਕਹਿੰਦਾ ਸਰ ਨਹੀਂ, ਲੇਟ ਹੋ ਜਾਣਾ, ਇਹਨਾਂ ਨੂੰ ਪੇਸ਼ ਕਰਨਾ ਹੁੰਦਾ, ਮੈਂ ਤੁਹਾਡੇ ਦਫ਼ਤਰ ਆਉਣਾ। ਮੈਂ ਕਿਹਾ ਚੱਲ ਆ ਜਾ। ਤਿੰਨ ਲੜਕੇ ਸੀਗੇ। ਜਦੋਂ ਤਿੰਨ ਥੋੜ੍ਹਾ ਜਿਹਾ ਸਮਾਨ ਸੀ ਕੋਲ, ਜਿਹਨੂੰ ਦੋ ਤਿੰਨ ਬਿੱਟਾਂ ਕਹਿੰਦੇ ਆ, ਤੇ ਦੂਜੇ ਉਹਨਾਂ ਦੇ ਨਾਲ ਸੀ। ਕਾਨੂੰਨ ਅਨੁਸਾਰ ਤਿੰਨਾਂ ਤੇ ਪਰਚਾ ਬਣਦਾ। ਮੈਂ ਆਪਣੇ ਆਈਓ ਨੂੰ ਕਿਹਾ, ਜਿਹੜਾ ਬੰਦਾ ਨਾਲ ਸੀ, ਵੀ ਕੀ ਕਰਨਾ ਚਾਹੀਦਾ। ਉਹ ਮੈਨੂੰ ਦੇਖ ਕੇ ਕਹਿੰਦਾ ਸਰ ਮਿਲਿਆ ਤਾਂ ਇੱਕ ਤੋਂ, ਦੂਜੇ ਦੋ ਪੀਣ ਵਾਲੇ ਆ। ਤੇ ਮੈਂ ਉਹਨਾਂ ਦੇ ਮਾਪੇ ਬੁਲਾ ਕੇ ਦੋ ਨੂੰ ਪਾਸੇ ਕਰ ਲਿਆ, ਜਿਹਦੀ ਗਲਤੀ ਸੀ ਉਹਨੂੰ ਅੱਗੇ ਕਰ ਦਿੱਤਾ।
ਉਹ ਮਾਪਿਆਂ ਨੂੰ ਮੈਂ ਕਿਹਾ, ਉਹ ਕਹਿੰਦੇ, "ਸਰ, ਇਹਦੇ ਕੋਲ ਰੁਜ਼ਗਾਰ ਕੋਈ ਨਹੀਂ।" ਮੈਂ ਉਹਨੂੰ ਕਿਹਾ, ਰੁਜ਼ਗਾਰ ਵੀ ਇਹ, ਮੈਂ ਉਹਨਾਂ ਮਾਪਿਆਂ ਨੂੰ ਕਿਹਾ ਵੀ ਤੁਸੀਂ ਇਹਦੀ ਸਹਿਮਤੀ ਦਿਓ ਬਈ ਇਹ ਨਸ਼ਾ ਨਹੀਂ ਕਰੇਗਾ, ਅੱਗੇ ਤੋਂ ਵੇਚੇਗਾ ਨਹੀਂ, ਪੀਏਗਾ ਨਹੀਂ, ਵੀ ਜੇ ਅਗਲੀ ਗਲਤੀ ਹੋਈ ਤਾਂ ਅਸੀਂ ਤੁਹਾਨੂੰ ਨਾਲ ਰੱਖਣਾ ਇਹਦੇ ਵਿੱਚ ਹੀ। ਉਹ ਕਹਿੰਦੇ, "ਸਰ, ਇਹਦੇ ਕੋਲ ਰੁਜ਼ਗਾਰ ਨਹੀਂ।" ਜਦੋਂ ਥੋੜ੍ਹੀ ਗੱਲ ਅੱਗੇ ਚੱਲੀ ਤੇ ਮੈਂ ਕਿਹਾ, "ਕੀ ਕਰ ਸਕਦਾ?" ਕਹਿੰਦਾ, "ਜੀ, ਡਰਾਈਵਰੀ ਕਰ ਸਕਦਾ।" ਮੈਂ ਆਪਣੇ ਕਿਸੇ ਮਿੱਤਰ ਬੇਲੀ ਨੂੰ ਕਹਿ ਕੇ ਉਹਨੂੰ ਡਰਾਈਵਰ ਰਖਾ ਦਿੱਤਾ। ਉਹ 5500 ਰੁਪਏ ਦਿੰਦੇ ਸੀ ਤੇ ਮੈਂ ਉਹਨੂੰ ਕਿਹਾ, "ਯਾਰ, 500 ਹੋਰ ਦੇ।" ਉਹ 6000 ਦੇਣ ਲੱਗ ਗਏ। 2014 ਦੀ ਗੱਲ ਆ। ਮੈਂ ਉਹਨੂੰ ਇੱਕ ਗੱਲ ਹੋਰ ਕਹੀ ਉਹਨਾਂ ਦੇ ਮਾਪਿਆਂ ਦੇ ਸਾਹਮਣੇ, ਮੈਂ ਕਿਹਾ ਵੀ ਜੇ ਤੂੰ ਮੁੜ ਕੇ ਤੂੰ ਨਸ਼ਾ ਕੀਤਾ ਤੇ ਮੈਨੂੰ ਦੱਸਣਾ ਪਹਿਲਾਂ। ਫੋਨ ਨੰਬਰ ਦਿੱਤਾ ਤੇ ਮੈਂ ਉਹਦਾ ਫੋਨ ਨੰਬਰ ਫੀਡ ਕਰ ਲਿਆ। ਮੈਂ ਕਿਹਾ, ਤੇਰਾ ਦਿਲ ਕੀਤਾ ਮੇਰੇ ਕੋਲ ਆ ਜਾਈਂ, ਜੇ ਤੂੰ ਦੂਰ ਹੋਇਆ ਤੇ ਮੈਨੂੰ ਦੱਸੀਂ, ਸਰ, ਮੈਂ ਨਸ਼ਾ ਕਰਨ ਲੱਗਿਆ। ਇੱਕ ਵਾਰੀ ਰਾਤ ਨੂੰ 10:30, 10:45 ਦਾ ਫੋਨ ਆਇਆ ਤੇ ਨੈਚੁਰਲੀ ਸਾਨੂੰ ਥੋੜ੍ਹਾ ਹੁੰਦਾ ਫਿਕਰ ਵਾਲਾ ਫੋਨ ਹੁੰਦਾ ਜਿਹੜਾ 10 ਟੱਪ ਜਾਏ। ਤੇ ਮੈਂ ਉਹਨੂੰ, ਉਹਦਾ ਫੋਨ ਫੀਡ ਸੀ ਤੇ ਮੈਂ ਕਿਹਾ, "ਤੂੰ ਕਰ ਲਿਆ ਨਸ਼ਾ?" ਕਹਿੰਦਾ, "ਸਰ, ਨਹੀਂ।" ਤੇ ਮੈਂ ਕਿਹਾ, "ਫਿਰ ਫੋਨ ਸੁੱਕਾ ਠੀਕ ਹੈ?" ਕਹਿੰਦਾ, "ਸਰ, ਹਾਂ, ਠੀਕ ਹੈ।" ਮੈਂ ਕਿਹਾ, "ਫੋਨ ਕਿਉਂ ਮਿਲਾਇਆ?" ਕਹਿੰਦਾ, "ਸਰ, ਅੱਜ ਅਸੀਂ ਚੰਡੀਗੜ੍ਹ ਸੀ ਤੇ ਮੇਰੇ ਮਾਲਕ ਨਾਲ ਕੋਈ ਬੰਦਾ ਸੀਗਾ ਤੇ ਉਹਨਾਂ ਨੇ ਕਿਸੇ ਹੋਟਲ 'ਚ ਖਾਣਾ ਖਾਧਾ ਤੇ ਉਹ ਪਹਿਲੀ ਸੀਟ ਤੇ ਬਿੱਲ ਭੁੱਲ ਗਿਆ ਤੇ ਮੇਰੀ ਤਨਖਾਹ 6000 ਰੁਪਇਆ, ਲੇਕਿਨ ਉਹਨਾਂ ਦੇ ਰਾਤ ਦੇ ਡਿਨਰ ਦਾ ਜਿਹੜੀ ਕੀਮਤ ਆ, ਬਿੱਲ ਆ, ਉਹ 6700 ਰੁਪਇਆ।" ਮੇਰੇ ਲੋਕੋ, ਇਹ ਵੀ ਇੱਕ ਕਾਰਨ ਬਣਦਾ ਪਰਦੇ ਪਿੱਛੇ ਜਾ ਕੇ ਬਾਹਰ ਜਾਣ ਦਾ ਜਾਂ ਨਸ਼ੇ ਕਰਨ ਦਾ ਜਾਂ ਮਾੜੀ ਜ਼ਿੰਦਗੀ ਜੀਣ ਦਾ। ਜਿਹੜੀ ਇਨਇਕੁਐਲਿਟੀ ਹੈ, ਬਹੁਤ ਵੱਡੀ ਪੱਧਰ ਤੇ ਆ। ਮੈਂ ਦੇਖਿਆ ਜ਼ਮੀਨਾਂ ਦੀ ਖਰੀਦੋ ਫਰੋਖਤ ਬਹੁਤ ਤੇਜ਼ੀ ਨਾਲ ਹੋ ਰਹੀ। ਅਗਲਾ ਪੁਆਇੰਟ ਆਪਾਂ ਇਹੀ ਲੈਂਦੇ ਹਾਂ। ਹਾਈਵੇ ਲੰਘਿਆ, ਹਾਈਵੇ ਜਦੋਂ ਲੰਘਿਆ, ਜਿੱਦਾਂ ਇਹਦੇ ਵਿਚਕਾਰ ਦੀ ਲੰਘ ਜਾਏ ਤੇ ਜਿਹੜੀ ਆਹ ਕਾਤਰ ਬਚ ਗਈ, ਆਹ ਕਾਤਰ ਬਚ ਗਈ, ਉਹ ਕਿਸਾਨ ਦੇ ਕੋਲ ਕੰਮ ਦੀ ਨਹੀਂ ਰਹੀ। ਮੈਂ ਇੱਕ ਲੇਖ ਲਿਖਿਆ ਸੀਗਾ, ਮੁੱਠੀ ਮੁੱਠੀ ਜ਼ਮੀਨ ਜੋ ਮੁੱਠੀ ਮੁੱਠੀ ਵਿਕ ਜਾਏਗੀ। ਤੇ ਮੈਂ ਲੋਟਵਦੀ ਸਾਹਿਬ ਉਹਦੇ 'ਚ ਜ਼ਿਕਰ ਕੀਤਾ ਬਈ ਕਾਤਰਾਂ ਤੇ ਲੀਰਾਂ ਨਾਲ ਤਨ ਨਹੀਂ ਢਕਿਆ ਜਾ ਸਕਦਾ। ਮਤਲਬ ਜਦੋਂ ਜ਼ਮੀਨ ਇੰਨੀ ਰਹਿ ਗਈ, ਉਹਦੇ 'ਚ ਕਿਹਨੇ ਬੋਰ ਕਰਨਾ, ਕਿੱਥੋਂ ਕਰਨਾ? ਨੈਸ਼ਨਲ ਹਾਈਵੇ ਐਕਟ ਇਹ ਤਾਂ ਕਹਿੰਦਾ ਵੀ 5 ਤੇ 10 ਵਰ੍ਹਿਆਂ ਬਾਅਦ ਫੇਰ ਰਿਵਿਊ ਕੀਤਾ ਜਾਏਗਾ ਵੀ ਉਹਨਾਂ ਕਿਸਾਨਾਂ ਦਾ ਕੀ ਬਣਿਆ, ਔਰ ਜਿਹੜੇ ਬੰਦੇ ਉਦੋਂ ਪਹਿਲਾਂ ਡੁੱਬ ਗਏ, ਉਹਨਾਂ ਦਾ ਕੀ ਬਣਿਆ, ਬੜਾ ਵੱਡਾ ਕੁਐਸਚਨ ਮਾਰਕ ਆ। ਸੋ ਮੈਂ ਬੇਨਤੀ ਕਰਨਾ ਚਾਹੁੰਦਾ, ਜਦੋਂ ਅਸੀਂ punjab ਦੇ ਪ੍ਰਵਾਸ ਦੀ ਗੱਲ ਕਰਦੇ ਹਾਂ, ਜਿਹੜੇ ਖੇਤੀ ਚੋਂ, ਲੈਂਡ ਚੋਂ ਬਾਹਰ ਫਾਰਮਰਸ ਡਿੱਗ ਰਹੇ ਆ, ਉਹ ਇੱਕ ਬਹੁਤ ਪੋਟੈਂਸ਼ੀਅਲ ਆ ਬਾਹਰ ਜਾਣ ਦਾ, ਉਹਨਾਂ ਕੋਲ ਕੋਈ ਹੋਰ ਚਾਰਾ ਨਹੀਂ ਹੈ ਬਈ। ਬਹੁਤ ਲੋਕ ਸੋਚਦੇ ਆ ਜੀਵਨ 'ਚ ਜਿੰਨਾ ਥੋੜ੍ਹਾ ਟੁਕੜਾ ਵੇਚ ਕੇ ਇੱਥੋਂ ਭੱਜੋ, ਜਾਓ ਤੇ ਵਿਦੇਸ਼ ਵਸੋ। ਮੇਰੇ ਮਨ 'ਚ ਜਦੋਂ ਇੱਦਾਂ ਦੀ ਗੱਲ ਕਹਿ ਜਾਂਦੇ ਆ, ਜਿਹੜਾ ਸਵਾਲ ਆਪੇ ਉਪਜ ਜਾਂਦਾ, ਜਿੱਦਾਂ ਕੈਮੀਕਲ ਉਪਜਦਾ, ਪਿੱਛੇ punjab 'ਚ ਕੀ ਬਚਿਆ, ਬਹੁਤ ਵੱਡਾ ਕੁਐਸਚਨ ਮਾਰਕ ਆ। ਜਦੋਂ ਅਸੀਂ ਕਹਿੰਦੇ ਹਾਂ ਵੀ ਜਾਓ, ਚਲੋ ਫਟਾਫਟ ਜਹਾਜ਼, ਜਿੱਦਾਂ ਮਰਜ਼ੀ ਜਾਓ, ਇਹ ਇੱਕ ਬਹੁਤ ਵੱਡਾ ਕੁਐਸਚਨ ਹੈ। ਅਗਲਾ ਕਾਰਨ ਹੈ ਲੈਕ ਆਫ ਗੁੱਡ ਗਵਰਨੈਂਸ। ਆਪਾਂ ਪਹਿਲਾਂ ਹੀ ਕਰ ਲਿਆ, ਮਾਪਿਆਂ ਦਾ ਫੀਅਰ ਵੀ ਬੰਦੇ ਨਸ਼ੇ 'ਚ ਫਸ ਜਾਣਗੇ ਜਾਂ ਬੰਦੇ ਲੜਾਈ ਝਗੜੇ 'ਚ ਫਸ ਜਾਣਗੇ। ਇੱਕ ਨੈਰੇਟਿਵ ਸਿਰਜਿਆ ਗਿਆ ਪੇਂਡੂ punjab ਦੇ ਵਿੱਚ ਬਈ ਬਾਹਰ ਜਾਣ 'ਚ ਹੀ ਗੁਜ਼ਾਰਾ। ਮੈਂ ਕਿਤਾਬ ਲਿਖਦਿਆਂ ਕਈ ਬੰਦਿਆਂ ਨਾਲ ਸਿਰਸਾ ਸਾਹਿਬ ਗੱਲਬਾਤ ਕੀਤੀ ਤੇ 90% ਬੰਦਿਆਂ ਨੇ ਇਹੀ ਕਿਹਾ ਵੀ ਇੱਥੇ ਦੀ ਬੱਚਿਆਂ ਦਾ ਭਵਿੱਖ ਨਹੀਂ ਹੈ। ਮਤਲਬ ਇਹ ਕੁਐਸਚਨ ਨੂੰ ਆਪਾਂ ਕਿੱਦਾਂ ਹੱਲ ਕਰਨਾ? ਮੈਂ ਫਿਰ ਬੇਨਤੀ ਕਰਦਾ, ਨੌਕਰੀਆਂ ਸਾਡੇ ਕੋਲ ਚਲੀਆਂ ਗਈਆਂ, ਜਿੰਨੀਆਂ ਕੁ ਬਚੀਆਂ ਸੀ ਉਹਨਾਂ ਨੂੰ ਠੀਕ ਸੰਭਾਲ ਨਹੀਂ ਪਾਏ। ਮਤਲਬ ਉਹਨਾਂ ਨੂੰ ਕਿੱਦਾਂ ਅਸੀਂ ਠੀਕ ਸੰਭਾਲਣਾ, ਉਹਦੇ 'ਚ ਵੀ ਅਸੀਂ ਕੁਤਾਹੀ ਖਾਧੀ। ਆਹ ਕਿਤਾਬ ਨੂੰ ਲਿਖਦਿਆਂ ਸਾਡਾ ਇੱਕ ਵਿੰਝਲ ਪਿੰਡ ਹੈ, ਮੈਂ ਉਸ ਪਿੰਡ ਥੋੜ੍ਹਾ ਜਿਹਾ ਸਰਵੇ ਕੀਤਾ। ਇੱਕ ਪਰਿਵਾਰ ਮੈਨੂੰ ਜਾਣਦਾ ਸੀ, ਮੈਂ ਸਿਰਫ ਉਹਨਾਂ ਪਿੰਡਾਂ 'ਚ ਗਿਆ ਜਿੱਥੇ ਕੋਈ ਨਾ ਕੋਈ ਮੈਨੂੰ ਜਾਣਦਾ ਸੀ। ਤੇ ਮੈਂ ਉਹਨਾਂ ਨੂੰ ਕਿਹਾ ਬਈ ਪਿੰਡ ਦੇ ਹਾਲਾਤ ਕੀ ਆ, ਬਾਹਰ ਜਾਣ ਦੇ ਕਿਉਂ ਸਾਰੇ ਜਾਂਦੇ? ਉਹ ਬੰਦਾ ਸੱਥ 'ਚ ਬੈਠਾ ਸੀ, ਉਹਨੇ ਮੈਨੂੰ ਉਂਗਲੀ ਕਰਕੇ ਕਿਹਾ, "ਸਰ, ਉਹ ਘਰ ਮੇਰਾ ਚੁਬਾਰੇ ਵਾਲਾ।" ਤੇ ਕਹਿੰਦਾ, "ਤੁਸੀਂ ਹੁਣ ਆਪ ਚੱਲ ਕੇ ਦੇਖ ਕੇ ਆਓ, ਮੈਂ ਤੁਹਾਡੇ ਨਾਲ ਚੱਲਦਾ।" ਤੇ ਖੱਬੇ ਪਾਸੇ ਦੇ ਤਿੰਨੇ ਘਰ ਬੰਦ ਆ, ਸੱਜੇ ਪਾਸੇ ਵਾਲਾ ਇੱਕ ਬੰਦ ਆ, ਪਿਛਲਾ ਵੀ ਬੰਦ ਆ, ਮੂਹਰੇ ਬੀਹੀ ਆ। ਕਹਿੰਦਾ, ਰਾਤ ਨੂੰ ਜਦੋਂ ਸੌਣ ਲੱਗਦੇ ਆ ਤੇ ਡਰ ਲੱਗਦਾ, ਨੀਂਦ ਨਹੀਂ ਆਉਂਦੀ। ਤੁਸੀਂ ਦੇਖੋ, ਇਹਨੂੰ ਕਿਹੜੀ ਗੱਲ ਪਕੜ ਸਕਦੀ ਹੈ ਤੇ ਕਿੱਥੇ ਜਾ ਸਕਦੀ। ਇਹ ਵੀ ਇੱਕ ਬਹੁਤ ਵੱਡਾ ਕੁਐਸਚਨ ਆ। ਜਦੋਂ ਆਸੇ-ਪਾਸੇ ਹੋ ਜਾਂਦਾ, ਜਿਹਦੇ ਕੋਲੇ ਮਾੜਾ ਮੋਟਾ ਰੁਜ਼ਗਾਰ ਹੁੰਦਾ, ਉਹ ਵੀ ਚਲਾ ਜਾਂਦਾ। ਇਹ ਆਪਾਂ ਨੂੰ ਸੋਚਣ ਦੀ ਲੋੜ ਆ, ਉਸ ਪਾਸੇ ਆਪਾਂ ਮੁੜਨਾ ਕਿੱਦਾਂ ਤੇ ਕੰਮ ਕਿੱਦਾਂ ਕਰਨਾ। ਜਦੋਂ ਆਪਾਂ ਗੱਲ ਕਰਦੇ ਹਾਂ, ਅਸੀਂ ਪ੍ਰਵਾਸ ਦੀ ਗੱਲ ਕਰਦੇ ਜੀ, ਪਲੀਜ਼, ਪ੍ਰਵਾਸ ਦੀ। ਜਦੋਂ ਅਸੀਂ ਗੱਲ ਕਰਦੇ ਹਾਂ ਬਈ ਬਾਹਰ ਬੰਦੇ ਤੇ ਚਲੇ ਗਏ, ਉੱਥੇ ਐਡਜਸਟ ਹੁੰਦੇ ਕਿ ਨਹੀਂ ਹੁੰਦੇ, ਉਹ ਵੱਖਰਾ ਕੁਐਸਚਨ ਆ। ਬਹੁਤ ਲੋਕ ਇਹ ਸਟੱਡੀ ਕਰਕੇ ਆਉਂਦੇ ਆ ਵੀ ਉੱਥੇ ਵੀ ਹਾਲਾਤ ਬਹੁਤੇ ਵਧੀਆ ਨਹੀਂ ਹੈ, ਲੇਕਿਨ ਉੱਥੇ ਇਕਨੋਮਿਕਲੀ ਵੈਲ ਆਫ ਨੇ, ਥੋੜ੍ਹਾ ਬੰਦਾ ਕੰਮ ਕਰਦਾ, ਮਿਹਨਤ ਕਰਦਾ ਤੇ ਐਡਜਸਟ ਹੋ ਜਾਂਦਾ। ਜਿਹੜੀ ਬੇਨਤੀ ਮੈਂ ਕਰਨਾ ਚਾਹੁੰਦਾ, ਜਿੱਦਾਂ ਹੁਣ ਥੋੜ੍ਹੀ ਜਿਹੀ ਰੋਕ ਪਈ ਆ, ਥੋੜ੍ਹੇ ਜਿਹੇ ਕਾਲਜਾਂ ਦੇ ਵਿੱਚ ਐਡਮਿਸ਼ਨ ਵੀ ਵਧੀ ਆ, ਅਸੀਂ ਵੇਖਣਾ ਆਪਣੇ ਬੱਚਿਆਂ ਨੂੰ ਅਸੀਂ ਐਜੂਕੇਸ਼ਨ ਵੱਲ ਕਿੱਦਾਂ ਲਾਉਣਾ ਹੋਵੇ। ਇਹ ਵੀ ਇੱਕ ਬਹੁਤ ਐਜੂਕੇਸ਼ਨ, ਜਦੋਂ ਅਸੀਂ ਖੇਤੀ ਤੋਂ ਬਾਹਰ ਜਾਂਦੇ ਹਾਂ ਜਾਂ ਮਜ਼ਦੂਰੀ ਤੋਂ ਬਾਹਰ ਜਾਂਦੇ ਹਾਂ, ਅਸੀਂ ਸਿੱਧਾ ਜਹਾਜ਼ ਵੱਲ ਵੇਖਦੇ ਹਾਂ, ਵਿਚਕਾਰ ਸਾਡੇ ਕੋਲ ਕੁਝ ਵੀ ਨਹੀਂ ਹੈ। ਮੈਂ ਬਾਹਰਲੀਆਂ ਸਟੇਟਾਂ ਨਾਲ ਕੰਪੈਰੀਜ਼ਨ ਕਰਦਾ, ਮਤਲਬ ਤੁਸੀਂ ਵੇਖੋ, ਜੇ ਆਪਾਂ ਦੇਖੀਏ ਉੜੀਸਾ ਨੂੰ, ਮੈਂ 2022 'ਚ ਆਪਣੀ ਬੁੱਕ 'ਚ ਵੀ ਲਿਖਿਆ, ਅਸੀਂ ਵਰਲਡ ਕੱਪ ਗਏ ਦੇਖਣ, ਮੈਂ ਤੇ ਪ੍ਰੋਫੈਸਰ ਬਲਵੰਤ ਸਿੰਘ। ਅਸੀਂ ਸਾਰਾ ਭੁਵਨੇਸ਼ਵਰ ਲੱਭ ਮਾਰਿਆ, ਸਾਨੂੰ ਇੱਕ ਵੀ, ਸਾਨੂੰ ਉਹ ielts ਸੈਂਟਰ ਦੀ ਕੋਈ ਚੀਜ਼ ਨਹੀਂ ਮਿਲੀ, ਨਾਟ ਵਨ। punjab ਦੇ ਵਿੱਚ 2023 ਦੇ ਵਿੱਚ 1,60,000 ielts ਸੈਂਟਰ ਸੀ ਲਗਭਗ। ਅਸੀਂ ਟਾਊਨਸ ਲਏ, ਪੇਂਡੂ ਖੇਤਰ ਦੇ ਕਸਬੇ ਲਏ, ਫਿਰ ਉਹਨਾਂ ਨੂੰ ਮਲਟੀਪਲਾਈ ਕੀਤਾ। ਤੇ ਮੈਂ ਕਹਿੰਦਾ ਜੇ 1,60,000 ਨਹੀਂ, ਆਪਾਂ 1 ਲੱਖ ਹੀ ਮੰਨਦੇ ਹਾਂ। ਇੱਕ ਉਹਨਾਂ ਚੋਂ ਸੈਂਟਰ ਨੇ ਪ੍ਰੈਸ ਕਾਨਫਰੰਸ ਕੀਤੀ 400 ਸਟੱਡੀ ਵੀਜ਼ੇ ਇਕੱਠੇ ਕਰਕੇ। ਮੈਂ ਉਹਨੂੰ ਕਿਹਾ ਵੀ ਇੰਨੇ ਇਕੱਠੇ ਕਰਕੇ ਕਿਉਂ ਤੂੰ ਕੀਤਾ? ਕਹਿੰਦਾ, ਸਰ, ਇੱਦਾਂ ਪਬਲਿਸਿਟੀ ਹੁੰਦੀ ਹੈ। ਆਪਾਂ ਮੰਨਦੇ ਹਾਂ ਕੋਈ 400 ਨਹੀਂ ਜਾ ਸਕਦੇ, 10 ਹੀ ਜਾਂਦੇ ਆ ਪਰ ਈਅਰ। ਜੇ ਆਪਾਂ 10 ਹੀ ਮੰਨ ਲਈਏ ਤੇ ਤੁਸੀਂ ਅੰਦਾਜ਼ਾ ਲਾਓ, ਜੇ ਆਪਾਂ 1 ਲੱਖ ਸੈਂਟਰ ਮੰਨ ਲਈਏ ਤੇ ਕਿੰਨੇ ਬੱਚੇ ਸਾਡੇ ਬਾਹਰ ਚਲੇ ਗਏ। ਇਹ ਇੱਕ ਬਹੁਤ ਵੱਡਾ ਸਾਡੇ ਲਈ ਕੁਐਸਚਨ ਮਾਰਕ ਹੈ। ਮੈਂ ਪ੍ਰਵਾਸ ਦੇ ਵਿਰੁੱਧ ਨਹੀਂ ਹੈ, ਮੈਂ ਸੋਚਦਾ ਪ੍ਰਵਾਸ ਅਸੀਂ ਉਚੇਰੀ ਸਿੱਖਿਆ ਲਈ ਕਰੀਏ। ਜਦੋਂ ਮੈਂ ਸਟੂਡੈਂਟ ਸੀ, ਸਾਡੇ ਬਹੁਤ ਜਿਹੜੇ ਟੀਚਰ ਸੀਗੇ, ਓਹਾਈਓ ਸਟੇਟ ਯੂਨੀਵਰਸਿਟੀ ਤੋਂ ਪੜ੍ਹੇ ਸੀ। ਡਾਕਟਰ ਸਰਬਜੀਤ ਸਾਡੇ ਕੋਲ ਨੇ, ਡਾਕਟਰ ਖੇਮ ਸਿੰਘ ਗਿੱਲ, ਡਾਕਟਰ ਕਾਲਕਟ, ਡਾਕਟਰ ਅਟਵਾਲ, ਡਾਕਟਰ ਅਠਵਾਲ, ਡਾਕਟਰ ਦੇਸਰਾਜ ਭੁੰਬਲਾ, ਡਾਕਟਰ ਪਾਲ ਸਿੰਘ ਸਿੱਧੂ, ਇਹਨਾਂ ਲੋਕਾਂ ਨੇ ਬਾਹਰੋਂ ਪੜ੍ਹਿਆ, ਇੱਥੇ ਆ ਕੇ ਨੌਕਰੀ ਕੀਤੀ, ਫਿਰ ਵਰਲਡ ਬੈਂਕ ਦੇ ਵਿੱਚ ਗਏ, 10-10 ਸਾਲ ਨੌਕਰੀ ਕੀਤੀ ਤੇ punjab ਨੂੰ ਮਤਲਬ ਕਈ ਲੀਹਾਂ ਪਾਈਆਂ, ਸਾਡੇ ਲਈ ਰੋਲ ਮਾਡਲ ਬਣੇ। ਲੇਕਿਨ ਜਿਹੜੇ ਸਾਡੇ ਹੁਣ ਬੱਚੇ ਜਾ ਰਹੇ, ਮੈਂ ਦੇਖਿਆ, ਮੈਂ ਜਾ ਕੇ ਆਇਆ ਜੁਲਾਈ 'ਚ ਤੇ ਮੈਂ ਉਹਨਾਂ ਨੂੰ ਸਬਜੈਕਟ ਪੁੱਛਿਆ ਵੀ ਕਿਹੜੇ ਕਿਹੜੇ ਆ। ਕੋਈ ਕਹਿੰਦਾ ਸਰ ਪਬਲਿਸਿਟੀ, ਉਹਨੂੰ ਕਹਿੰਦੇ ਆ ਪ੍ਰਾਹੁਣਚਾਰੀ ਨੂੰ ਕੀ ਕਹਿੰਦੇ ਅੰਗਰੇਜ਼ੀ 'ਚ, ਨਿਰਮਲ ਜੀ? ਹੌਸਪਿਟੈਲਿਟੀ। ਫਿਰ ਕੋਈ ਕਹਿੰਦਾ ਜੀ ਐਡਮਿਨਿਸਟ੍ਰੇਸ਼ਨ, ਕੋਈ ਇੱਦਾਂ ਦੇ ਸਬਜੈਕਟ ਉਹਨੇ ਦੱਸੇ। ਕਿਸੇ ਬੱਚੇ ਨੇ ਨਹੀਂ ਦੱਸਿਆ ਵੀ ਮੇਰਾ ਸਬਜੈਕਟ ਕਮਰਸ ਆ, ਮੇਰਾ ਸਬਜੈਕਟ ਸਾਇੰਸ ਆ, ਮੇਰਾ ਉਹਦੀ ਸਟਰੀਮ ਕਿਹੜੀ ਹੈ। ਮਤਲਬ ਕਿਉਂਕਿ ਉਹਨਾਂ ਦਾ ਉਹ ਵਿਸ਼ਾ ਹੀ ਨਹੀਂ ਹੈ, ਉਹਨਾਂ ਦਾ ਵਿਸ਼ਾ ਤੇ ਉੱਥੇ ਜਾਣਾ ਤੇ PR ਲੈਣੀ ਹੈ। ਇਹਦੇ ਮੁਕਾਬਲੇ ਤੁਸੀਂ ਚਾਈਨਾ ਦੇ ਸਟੂਡੈਂਟ ਦੇਖੋ, ਈਵਨ ਗੁਜਰਾਤ ਦੇ ਸਟੂਡੈਂਟ ਵੇਖੋ ਤੇ ਉਹ ਕੇਰਲਾ ਦੇ ਸਟੂਡੈਂਟ ਵੇਖੋ, ਉਹ ਕਾਫੀ ਚੰਗੀ ਉਹਨਾਂ ਦੀ ਪਲੇਸਮੈਂਟ ਆ ਔਰ ਉਹ ਹਾਇਰ ਡਿਗਰੀਜ਼ ਕਰਦੇ ਆ, ਉਹਨਾਂ ਨੇ ਅੱਗੇ ਸਟਰੀਮਸ ਦੇ ਵਿੱਚ ਜਾਣਾ, ਜਦੋਂ ਕਿ ਸਾਡੇ ਬੱਚੇ ਬੜੇ ਪਿੱਛੇ ਰਹਿ ਜਾਂਦੇ ਆ, ਥੋੜ੍ਹੇ ਰਹਿ ਜਾਂਦੇ ਆ। ਜਦੋਂ ਜਾਜਕ ਸਾਹਿਬ ਪਹਿਲਾਂ ਉੱਠ ਕੇ ਗਏ ਸੀ ਥੱਲੇ, ਮੈਂ ਉਦੋਂ ਹੀ ਕਲੋਜ਼ ਕਰਨ ਲੱਗਿਆ ਸੀ, ਉਹਨਾਂ ਦੀ ਪਰਚੀ ਆ ਗਈ। ਬਸ ਦੋ ਗੱਲਾਂ ਨਾਲ ਮੈਂ ਬੇਨਤੀ ਕਰਦਾ ਹਾਂ। ਦੇਖੋ ਬਈ, ਆਪਾਂ ਸਾਰੇ ਜਾਣਦੇ ਹਾਂ ਬਈ ਬੜੇ ਕ੍ਰਾਸ ਰੋਡ ਤੇ ਆਪਾਂ ਖੜ੍ਹੇ ਹਾਂ। ਮੈਂ ਇੱਕ ਬੇਨਤੀ ਨਾਲ, ਆਪਣੇ ਬੱਚਿਆਂ ਨੂੰ ਰੱਜਵਾਂ ਪਿਆਰ ਕਰੀਏ, ਆਪਾਂ ਚੰਗੇ ਪਾਸੇ ਪੜ੍ਹਨ ਲਾਈਏ। ਮੈਂ ਆਪਣੀ ਕਿਤਾਬ 'ਚ ਹੀ ਲਿਖਿਆ ਜੀਵੇ ਜਵਾਨੀ ਦੇ ਵਿੱਚ ਵੀ ਜੇ ਕੁੜੀਆਂ ਨੂੰ ਕੋਈ ਵੀ ਨੌਕਰੀ ਨਹੀਂ ਮਿਲਦੀ ਤੇ ਮੈਥ, ਫਿਜ਼ਿਕਸ, ਕੈਮਿਸਟਰੀ ਦੀ ਟਿਊਸ਼ਨ ਰੱਖ ਕੇ ਵੀ ਗੁਜ਼ਾਰਾ ਕੀਤਾ ਜਾ ਸਕਦਾ। ਅਸੀਂ ਆਪਣੇ ਖਰਚੇ ਘਟਾਈਏ। ਜਿਹੜੀ ਚੀਜ਼ ਸਾਡੇ ਕੋਲ ਇਸ ਵੇਲੇ ਆ, ਜਿਹੜੇ ਅਸੀਂ ਸਾਰੇ ਕਰ ਸਕਦੇ ਹਾਂ, ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਵੀ ਕਰਨੀ ਆ, ਸਮਾਜਿਕ ਖਰਚੇ ਅਸੀਂ ਬਹੁਤ ਕਰਦੇ ਹਾਂ, ਮੇਰੇ ਵਿਸ਼ੇ ਤੋਂ ਬਾਹਰ ਦੀ ਗੱਲ ਹੈ, ਪਰ ਇਹਦੇ ਨਾਲ ਸਾਨੂੰ ਥੋੜ੍ਹੀ ਜਿਹੀ ਸਪੇਸ ਮਿਲੇਗੀ ਇੱਥੇ ਰਹਿਣ ਦੀ। ਸਾਨੂੰ punjab ਨੂੰ ਪਿਆਰ ਕਰਨਾ ਚਾਹੀਦਾ। ਜਿਹੜੇ ਬਾਹਰ ਬੱਚੇ ਜਾਂਦੇ ਆ, ਜੀ ਸਦਕੇ ਜਾਓ, ਹਾਇਰ ਸਟੱਡੀ ਨਾਲ ਜਾਣਾ ਚਾਹੀਦਾ। ਇੰਨੀਆਂ ਕੁ ਗੱਲਾਂ ਮੈਂ ਕਹਿ ਕੇ ਤੁਹਾਡੇ ਨਾਲ ਸਮਾਪਤੀ ਕਰਦਾ। ਪ੍ਰੋਫੈਸਰ ਮੋਹਨ ਸਿੰਘ ਦੀ ਲਾਈਨ ਮੈਨੂੰ ਬੜੀ ਚੰਗੀ ਲੱਗਦੀ ਹੁੰਦੀ ਆ, "ਪਤਝੜ ਤੋਂ ਬਚਾਈਏ ਧਰਤ punjab ਦੀ, ਖੇੜੇ ਦੇ ਵਿੱਚ ਲਿਆਈਏ ਮੁੜ ਫੁੱਲ ਗੁਲਾਬ ਦਾ।" ਇੰਨੀਆਂ ਗੱਲਾਂ ਨਾਲ ਮੈਂ ਤੁਹਾਡੇ ਤੋਂ ਇਜਾਜ਼ਤ ਲੈਨਾ। ਬਹੁਤ ਧੰਨਵਾਦ।